DIG Harcharan Singh Bhullar ਦੇ ਘਰੇ ਜਿਹੜੀ ਸੀਬੀਆਈ ਦੀ ਰੇਡ ਪਈ ਆ, ਉਹਦੇ ਦਰਸ਼ਨ ਤੁਸੀਂ ਵੀ ਕਰ ਲਓ। ਦੀਵਾਲੀ ਤੋਂ ਪਹਿਲਾਂ ਸਫਾਈ ਕਰ ਦਿੱਤੀ ਗਈ ਹੈ ਸੀਬੀਆਈ ਵੱਲੋਂ ਤੇ ਤੁਸੀਂ ਦੇਖ ਲਓ ਗਹਿਣਾ ਗੱਟਾ ਕਿੰਨਾ ਪਿਆ, ਲੋਕਾਂ ਨੂੰ ਲੁੱਟ-ਲੁੱਟ ਕੇ ਬਣਾਇਆ ਹੋਇਆ। ਕਹਿੰਦੇ 5 ਲੱਖ ਰੁਪਇਆ ਮਹੀਨਾ ਇੱਕ ਬੰਦੇ ਤੋਂ ਰਿਸ਼ਵਤ ਦਾ ਲੈਂਦਾ ਸੀ। 5 ਕਰੋੜ ਤੋਂ ਵੱਧ ਪੈਸੇ ਬਰਾਮਦ ਹੋਏ ਨੇ ਨਗਦੀ। ਬਾਕੀ ਹਜੇ ਮਸ਼ੀਨ ਕਹਿੰਦੇ ਲੱਗੀਆਂ ਹੋਈਆਂ ਨੇ ਗਿਣਨ ਤੇ। ਮਸ਼ੀਨ ਵੀ ਦਿੱਲੀ ਵਾਲੇ ਕਹਿੰਦੇ ਆਪੇ ਲਿਆਏ ਨੇ ਵੀ ਖੇਚਲਾ ਨਾ ਕਰਨੀ ਪਵੇ। ਬਾਕੀ ਇਹ ਪੈਸਾ ਮਿਹਨਤ ਦੀ ਕਮਾਈ ਨਾਲ ਤਾਂ ਕਮਾਇਆ ਨਹੀਂ ਹੋਇਆ, ਕਿਉਂਕਿ ਮਿਹਨਤ ਦੀ ਕਮਾਈ ਨਾਲ ਇੰਨਾ ਪੈਸਾ ਇਕੱਠਾ ਨਹੀਂ ਹੁੰਦਾ। ਤੇ ਹੁਣ ਚਲੋ ਇਹ ਉਮਰ ਇਹ ਖੇਹ ਪੈਣੀ ਸੀ, ਸੋ ਪੈ ਗਈ। ਦੇਖ ਲਓ ਘੜੀਆਂ, ਇਹਨਾਂ ਨੇ ਵੀ ਸਹੀ ਟਾਈਮ ਨਹੀਂ ਦੱਸਿਆ ਹਰਚਰਨ ਭੁੱਲਰ ਦਾ, ਮਾੜਾ ਟਾਈਮ ਆਇਆ, ਪਰ ਇਹ ਸਹੀ ਟਾਈਮ ਦੱਸੀ ਗਈਆਂ, ਪਰ ਭੁੱਲਰ ਦਾ ਟਾਈਮ ਨਹੀਂ ਦੱਸਿਆ ਇਹਨਾਂ ਨੇ। ਬਾਕੀ ਤੁਸੀਂ ਆਪ ਸਿਆਣੇ ਹੋ ਭਾਈ, ਠੱਗੀ ਠੋਰੀ ਦੀ ਕਮਾਈ ਨਹੀਂ ਖੜ੍ਹਦੀ, ਹੱਕ ਸੱਚ ਦੀ ਕਮਾਈ ਉਹ ਖੜ੍ਹਦੀ ਆ। ਇਹ ਗਹਿਣਾ ਗੱਟਾ ਤਾਂ ਹੁਣ ਕਿਸੇ ਕੰਮ ਦਾ ਨਹੀਂ, ਤਾਂ ਸਰਕਾਰੀ ਖਜ਼ਾਨੇ 'ਤੇ ਜਾਊਗਾ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਮਸ਼ੀਨ ਅੰਦਰ ਲੈ ਕੇ ਜਾ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਇਸ ਵਕਤ ਕਰਦੇ ਹਾਂ।